ਜੋ ਕੁਰਬਾਨੀ ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਹੈ, ਉਹਨੂੰ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ। ਇਸੇ ਮੰਚ ਤੋਂ ਅੱਜ ਇਹ ਬੋਲਿਆ ਗਿਆ, ਪੂਰੀ ਧਰਤੀ ਨੂੰ ਸਲੇਟ ਬਣਾ ਲਿਆ ਜਾਵੇ, ਪੂਰੀ ਧਰਤੀ ਤੇ ਮੌਜੂਦ ਦਰਖਤਾਂ ਨੂੰ ਪੈਨ ਬਣਾ ਲਿਆ ਜਾਵੇ ਤੇ ਪੂਰੀ ਧਰਤੀ ਤੇ ਮੌਜੂਦ ਸਮੁੰਦਰਾਂ, ਸਾਗਰਾਂ, ਝੀਲਾਂ ਦੇ ਪਾਣੀਆਂ ਨੂੰ ਸਿਆਹੀ ਬਣਾ ਲਿਆ ਜਾਵੇ, ਤਾਂ ਵੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਕੁਰਬਾਨੀ ਬਾਰੇ ਨਹੀਂ ਲਿਖਿਆ ਜਾ ਸਕਦਾ। ਤਾਂ ਫਿਰ ਸਾਡੇ ਪੈਨ, ਸਾਡੀਆਂ ਕਲਮਾਂ ਤਾਂ ਬਹੁਤ ਛੋਟੀਆਂ ਰਹਿ ਜਾਂਦੀਆਂ। ਆਪ ਦਾਦੇ ਦਾ ਬਲੀਦਾਨ, ਜਦੋਂ ਆਪ ਦਾਦਾ ਬਣੇ, ਪੋਤਿਆਂ ਤੱਕ ਦਾ ਬਲੀਦਾਨ। ਸ੍ਰੀ ਗੁਰੂ ਅਰਜਨ ਦੇਵ ਜੀ ਦੀ ਕੁਰਬਾਨੀ, ਫਿਰ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਦੀ ਕੁਰਬਾਨੀ, ਫਿਰ ਆਪਣੀ ਕੁਰਬਾਨੀ, ਫਿਰ ਚਾਰੇ ਪੋਤਿਆਂ ਦੀ ਕੁਰਬਾਨੀ, ਫਿਰ ਗੁਰੂ ਗੋਬਿੰਦ ਸਿੰਘ ਜੀ ਦੀ ਕੁਰਬਾਨੀ, ਮਾਤਾ ਗੁਜਰ ਕੌਰ ਦੀ ਕੁਰਬਾਨੀ। ਕੁਰਬਾਨੀਆਂ ਨਾਲ ਭਰਿਆ ਹੋਇਆ ਇਤਿਹਾਸ ਦੁਨੀਆ ਦੀ ਕਿਸੇ ਕਿਤਾਬ 'ਚ ਹੋਰ ਕਿਤੇ ਮਿਲਦਾ ਨਹੀਂ।